ਨਹੀਂ ਤਾਂ ਸਕੂਲੀ ਬੱਚਿਆਂ ਦੀ ਭਰੀ ਹੋਈ ਬੱਸ ਸੀ।
ਜਵਾਕ ਨੇ,
ਜਵਾਕ ਸਾਰੇ ਜਵਾਕ ਮਾਰਦੇ ਸੀ, ਬਚ ਗਏ। ਚਲੋ ਪਰਮਾਤਮਾ ਨੇ ਬਚਤ ਰੱਖਤੀ। ਕਿਉਂ ਬਈ?
ਇਹ ਗ੍ਰੀਨ ਫੀਲਡ ਸਕੂਲ ਦੀ ਬੱਸ ਹੈ ਦਾਨਗੜ੍ਹ ਦੀ ਜੀ। ਇਹ ਸੰਗਰੂਰ ਕੰਨੀ ਆ ਰਹੀ ਸੀ ਜੀ। ਉਧਰ ਭੱਠਾ ਰੋਡ ਤੋਂ ਜੀ ਉਹਨੇ ਕੈਂਟਰ ਸਿੱਧਾ ਮੂਹਰੇ ਕਰਤਾ ਜੀ। ਜਾ ਕੇ ਭੱਠਾ ਤੋਂ ਸਿੱਧਾ ਇੱਧਰ ਧਰੋਲੇ ਕਰੀ ਬਾਈਪਾਸ ਤੋਂ ਕੱਟ ਤੋਂ ਸਿੱਧਾ ਪੂਰੇ ਕਰਤਾ ਜੀ।
ਕਿੰਨੇ ਬੱਚੇ ਅਹ, ਸਵਾਰ ਸੀਗੇ ਵਿੱਚ?
ਬੱਚੇ ਬਿਆਲੀ ਬੱਚੇ ਸੀ ਸਰ। ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਸਰ?
ਹਾਂਜੀ ਸਰ।
ਕਿੰਨੇ ਵਜੇ ਦੀ ਘਟਨਾ?
ਇਹ ਅੱਠ ਕੁ ਵਜੇ ਘਟਨਾ ਜੀ, ਪੌਣੇ ਕੁ ਅੱਠ ਵਜੇ।
ਕਿੱਥੋਂ ਕਿੱਥੋਂ ਲੈ ਕੇ ਆ ਰਹੇ ਸੀ ਬੱਚੇ?
ਇਹ ਬੱਚੇ ਸਰ ਪੰਦੇ ਰਾਜੀ ਆ ਜੀ, ਕੋਟ ਤੋਂ ਕਾਲੇ ਕਿਆਂ ਦੇ ਬੱਚੇ।
ਤੇ ਸਕੂਲ ਨੂੰ ਜਾ ਰਹੇ ਸੀ?
ਹਾਂ, ਸਕੂਲ ਨੂੰ ਜਾ ਰਹੇ ਸਰ।
ਤੇ ਕਿੰਨੇ ਬੱਚੇ ਜ਼ਖਮੀ ਹੋਏ ਨੇ?
ਬੱਚੇ ਸਰ ਮੈਨੂੰ ਤਾਂ ਨਹੀਂ ਪਤਾ ਜੀ ਕਿੰਨੇ ਹੋਏ ਨੇ ਜੀ। ਸੰਤ ਲੈ ਕੇ ਨਾ ਲਿਆ ਜੀ ਚੱਕ ਕੇ। ਪੰਜ ਪੰਜ ਸੱਤ ਬੱਚਿਆਂ ਦਾ ਪਤਾ ਜੀ ਜਿਹੜੇ ਨਾਲ ਆਏ ਨੇ, ਉਹ ਦੂਜਿਆਂ ਦਾ ਕੁਛ ਪਤਾ ਨਹੀਂ ਜੀ।
ਸਿੱਧਮ ਸਿੱਧੀ ਟੱਕਰ ਹੋਈ ਹੈ?
ਸਿੱਧੇ ਉਹਦੀ ਟੱਕਰ ਹੋ ਗਈ ਯਾਰ, ਸਿੱਧਾ ਮੂਹਰੇ ਕਰਤਾ ਲਿਆ ਕੇ ਜੀ।
ਕਿਹੜੇ ਸਕੂਲ ਦੀ ਵੈਨ ਆ?
ਯਾਰ ਗ੍ਰੀਨ ਫੀਲਡ ਦੀ ਹੈ ਜੀ, ਦਾਨਗੜ੍ਹ ਸਕੂਲ ਦੀ ਜੀ।
ਅੱਠ ਦਸ ਤੇ ਸਵੇਰੇ ਜੀ ਸਕੂਲ ਬੱਸ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਬੱਚੇ ਤੇ ਉਹਨਾਂ ਦੇ ਦੋ ਸਟਾਫ ਮੈਂਬਰ ਐਮਰਜੈਂਸੀ 'ਚ ਅਸੀਂ ਰਿਸੀਵ ਕੀਤੇ ਤੇ ਕੁਝ ਜਿਨ੍ਹਾਂ ਦੇ ਪੇਸ਼ੈਂਟਸ ਤੇ ਟਾਂਕੇ ਲੱਗਣੇ ਸੀ ਇਮੀਡੀਏਟਲੀ ਉਹ ਲਾ ਕੇ ਫਿਰ ਐਕਸ-ਰੇ ਕਰਾਏ ਗਏ। ਤਕਰੀਬਨ ਤਿੰਨ ਬੱਚਿਆਂ ਦੇ ਤਾਂ ਫ੍ਰੈਕਚਰ ਆਇਆ, ਉਹਨਾਂ ਨੂੰ ਆਰਥੋ ਡਿਪਾਰਟਮੈਂਟ 'ਚ ਭੇਜ ਦਿੱਤਾ ਗਿਆ। ਇੱਕ ਦੇ ਸਿਰ 'ਚ ਸੱਟ ਸੀ, ਉਹਦੇ ਸ਼ਾਇਦ ਸੀਟੀ ਸਕੈਨ ਦੀ ਜ਼ਰੂਰਤ ਸੀ, ਅ, ਉਹਨੂੰ ਵੀ ਰੈਫਰ ਕਰਕੇ ਅਸੀਂ ਅ, ਸਿਵਲ ਹਸਪਤਾਲ ਬਰਨਾਲੇ 'ਚ ਭੇਜ ਦਿੱਤਾ ਹੈ। ਬਾਕੀ ਸਭ ਨੂੰ ਫਸਟ ਏਡ ਦੇ ਕੇ ਤੇ ਇੰਜੈਕਸ਼ਨ ਦੇ ਕੇ ਆਬਜ਼ਰਵੇਸ਼ਨ 'ਚ ਰੱਖ ਲਿਆ ਹੈ। ਜਿਹੜੇ ਜਿਹੜੇ ਠੀਕ ਪ੍ਰਤੀਤ ਹੋਈ ਜਾਣਗੇ, ਉਹਨਾਂ ਨੂੰ ਅਸੀਂ ਘਰ ਭੇਜ ਦੇਵਾਂਗੇ, ਪਰ ਰੱਬ ਦੀ ਕਿਰਪਾ ਨਾਲ ਕੈਜੂਅਲਟੀ ਕੋਈ ਨਹੀਂ ਹੋਈ ਤੇ ਜਿੰਨੇ ਐਡਮਿਟ ਕੀਤੇ ਨੇ ਸਾਰੇ ਦੇ ਸਾਰੇ ਸਟੇਬਲ ਨੇ।
ਅਸੀਂ ਸਕੂਲ ਜਾ ਰਹੇ ਸੀ ਜੀ।
ਕਿਹੜਾ ਪਿੰਡ ਆ?
ਰਾਜੀਆਂ।
ਤੇ ਰਾਜੀਓ ਤੋਂ ਆ ਰਹੇ ਸੀਗੇ। ਕਿੰਨੇ ਵਜੇ ਗੱਲ ਹੋਈ ਹੈ, ਕਿੱਥੇ ਹੋਈ ਹੈ,
ਪਤਾ ਨਹੀਂ।
ਕਿਵੇਂ ਹੋਇਆ ਐਕਸੀਡੈਂਟ?
ਤਾਂ ਮਿਸਤਰੀ ਤੇ ਰੇਟ ਤੇ
ਨਹੀਂ, ਬੂਟਾ ਫੌਜੀ।
ਕਿਵੇਂ ਹੋਇਆ ਐਕਸੀਡੈਂਟ ਲੱਗਦਾ?
ਉਹ ਮੂਹਰੇ ਟਰੱਕ ਆ ਰਿਹਾ ਸੀ।
ਕਿੰਨੇ ਬੱਚੇ ਵਿੱਚ ਬੱਸ 'ਚ ਸੀਗੇ?
ਪਤਾ ਨਹੀਂ।
ਇਹ ਅੱਜ ਜੋ ਇਹ ਅੱਜ ਦਾਣ ਆਪਣਾ ਵੱਡੇ ਹਾਈਵੇ ਤੋਂ ਭੱਠਾਂ ਰੋਡ ਤੇ ਜਿਹੜਾ ਜਾ ਰਿਹਾ ਸ਼ਹਿਰ ਨੂੰ ਰਸਤਾ, ਉਹਦੇ ਉੱਤੇ ਕੱਟ ਦੇ ਉੱਪਰ ਹੋਇਆ। ਉਧਰ ਸਕੂਲ ਵਾਲੀ ਗੱਡੀ ਵੀ ਆ ਰਹੀ ਸੀ, ਇਧਰੋਂ ਜੋ ਦੂਜਾ ਟਰੱਕ ਸੀਗਾ ਉਹ ਬਰਨਾਲਿਓਂ ਭੱਠਾ ਸਾਈਡ ਨੂੰ ਜਾ ਰਿਹਾ ਸੀ ਸ਼ਹਿਰ ਵੱਲ ਨੂੰ, ਤੇ ਉਧਰ ਗੱਡੀ ਵੀ ਆ ਰਹੀ ਸੀ ਰਫਤਾਰ ਦੇ ਵਿੱਚ। ਜਦੋਂ ਉਹ ਗੱਡੀ ਉਹਨੇ ਟਰੱਕ ਵਾਲੇ ਨੇ ਗੱਡੀ ਆਪਣੀ ਕ੍ਰਾਸ ਕਰਤੀ, ਟਰੱਕ ਸਾਰਾ ਲੰਘ ਗਿਆ, ਲੰਘ ਚੁੱਕਾ ਸੀ ਟਰੱਕ ਸਾਰਾ। ਮਗਰ ਟਰੱਕ ਦਾ ਡਾਲਾ ਖੁੱਲ੍ਹਾ ਸੀਗਾ ਤੇ ਉਧਰੋਂ ਮਗਰੋਂ ਸਕੂਲ ਵਾਲੀ ਗੱਡੀ ਆ ਰਹੀ ਸੀ, ਉਹ ਤੋਂ ਸਪੀਡ ਹੋਣ ਕਾਰਨ ਉਹ ਤੋਂ ਕੰਟਰੋਲ ਨਹੀਂ ਹੋਇਆ। ਜੇ ਮਾੜੇ ਮੋਟੇ ਬ੍ਰੇਕ ਲਾ ਦਿੰਦਾ ਉਹ, ਮਤਲਬ ਇਹ ਐਡਾ ਹਾਦਸਾ ਨਹੀਂ ਵਾਪਰਦਾ ਸੀਗਾ। ਉਹ ਟਰੱਕ 'ਚ ਪਿੱਛੋਂ ਵੱਜੀ, ਟਰੱਕ ਨਾਲ ਲੰਘ ਚੁੱਕਿਆ ਸੀਗਾ।
ਕਿਹੜੇ ਸਕੂਲ ਦੀ ਵੈਨ ਆ?
ਇਹ ਸ਼ਾਇਦ ਗ੍ਰੀਨ ਆਪਣਾ ਗ੍ਰੀਨਫੀਲਡ ਸਕੂਲ ਦੀ ਵੈਨ ਹੈ, ਗ੍ਰੀਨਫੀਲਡ ਸਕੂਲ ਹੈ ਜੀ।
ਜ਼ਖਮੀ ਹੋਇਆ ਬੱਚੇ?
ਬੱਚੇ ਹਾਂਜੀ, ਦੋ ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਨੇ। ਹਾਂਜੀ ਹਾਂਜੀ। ਤੇ
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਸਕੂਲਾਂ ਦੀਆਂ ਵੈਨਾਂ ਬਹੁਤ ਤੇਜ਼ ਰਫ਼ਤਾਰ ਨਾਲ ਚਲਾਉਂਦੇ ਆ, ਛੋਟੇ ਛੋਟੇ ਬੱਚੇ ਹੁੰਦੇ ਆ ਘਰਾਂ ਦੇ?
ਬਾਈ ਜੀ ਗੱਲ ਆਇਆ ਵੀ ਅਹ, ਚਲੋ ਸਕੂਲਾਂ ਦਾ ਟਾਈਮ ਵੀ ਥੋੜਾ ਹੁੰਦਾ, ਬੱਚਿਆਂ ਨੂੰ ਵੀ ਲੈਂਦੇ ਕਰਦੇ ਵੀ ਲੇਟ ਹੋ ਜਾਂਦੇ ਨੇ, ਪਰ ਐਂ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ ਹਨਾ, ਵੀ ਬੱਚੇ ਹੁੰਦੇ ਨੇ ਛੋਟੇ, ਵੀ ਦੇਖ ਕੇ ਚਲਾਉਣੀ ਚਾਹੀਦੀ ਗੱਡੀ। ਅੱਜ ਬਹੁਤ ਵੱਡਾ ਹਾਦਸਾ ਵਾਪਰ ਜਾਣਾ। ਚਲੋ ਸ਼ੁਕਰ ਮੰਨੋ ਵੀ ਥੋੜਾ ਹੋਇਆ, ਵੀ ਜੇ ਕਿ ਜ਼ਿਆਦਾ ਤੇਜ਼ ਰਫ਼ਤਾਰ ਹੁੰਦੀ ਜ਼ਿਆਦਾ ਨੁਕਸਾਨ ਹੋ ਜਾਂਦਾ ਜੀ।
ਵੀਰੇ, ਬੱਸ ਤਾਂ ਗ੍ਰੀਨ ਫੀਲਡ ਤੇ ਸੀ।
ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ?
ਸਕੂਲ ਜਾਂਦੇ ਸੀ ਵੀਰੇ।
ਕਿੱਧਰੋਂ ਕਿੱਧਰੋਂ ਆਏ ਸੀ ਬੱਚੇ?
ਬੱਸ ਤਾਂ ਵੀਰੇ ਰੋਡ ਤੇ ਜਾਈ ਜਾਂਦੀ ਸੀ, ਟਰੱਕ ਵਾਲੇ ਨੇ ਮੂਹਰੇ ਲਿਆਂਦੀ, ਵਿੱਚ ਮਾਰਿਆ ਮੂਹਰੇ ਲਿਆਂ ਕੇ।
ਕਿੰਨੇ ਬੱਚੇ ਸਵਾਰ ਸੀ?
ਵੀਰੇ, ਬਿਆਲੀ ਬੱਚੇ ਸੀ।
ਸਾਰੇ ਜ਼ਖਮੀ ਆ ਬੱਚੇ?
ਨਹੀਂ ਵੀਰੇ, ਸਾਰੇ।
ਕਿੱਥੇ ਹੋਇਆ ਐਕਸੀਡੈਂਟ?
ਆ ਰੋਡ ਨਹੀਂ ਵੀਰੇ ਮੈਨੂੰ ਪਤਾ ਕਿਹੜਾ ਹੈਗਾ।
ਕਿੰਨੇ ਵਜੇ ਦੀ ਘਟਨਾ? ਟਾਈਮ ਕੀ ਸੀਗਾ?
ਸਾਢੇ ਕੁ ਸੱਤ।